ਉਹ ਤਾਂ ਜੀ ਬਹੁਤ ਮਾੜਾ ਕੀਤਾ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਸਾਡੇ ਤਨੌਲੇ ਦੇ ਐਸਐਚਓ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹ ਸ਼ੰਗਾਰਾ ਸਿੰਘ ਦੇ ਪੁੱਤ ਹੈਗੇ ਆ ਕੋਟ ਦੂਨੇ ਦੇ ਤੇ ਇਹ ਸਾਡਾ ਪਰਿਵਾਰ ਹੈ ਤੇ ਸ਼ੰਗਾਰਾ ਸਿੰਘ ਜੀ ਸਾਡੇ ਮੁੱਖ ਜਥੇਦਾਰ ਸੀਗੇ ਤੇ ਇਹਨਾਂ ਨੇ ਬਹੁਤ ਸਮਾਜਿਕ ਕੰਮ ਕੀਤੇ ਆ ਇਹਨਾਂ ਨੂੰ ਫੜ ਕੇ ਲੁਧਿਆਣੇ ਦੇ CIA 'ਚ ਲੈ ਗਏ ਉੱਥੇ ਇਹਨਾਂ ਦੇ ਉੱਤੇ ਬਹੁਤ ਬੁਰੀ ਤਸ਼ੱਦਦ ਕੀਤੀ ਜਿਹੜੀ ਮੈਂ ਵੀਡੀਓ ਦੇ ਉੱਤੇ ਵੀ ਤੁਹਾਨੂੰ ਪ੍ਰਕਾਸ਼ ਕੀਤੀ ਹੈ ਤੇ ਚੀਫ ਮਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਵੀ CIA ਲੁਧਿਆਣੇ ਦੇ ਵਿੱਚ ਕੀਤੀ ਕਿ ਤੂੰ ਸਾਡੀ ਗਵਰਨਮੈਂਟ ਦੇ ਖਿਲਾਫ ਨਾ ਬੋਲਿਆ ਕਰ ਤੇ ਭਾਣਾ ਸਿੱਧੂ ਨੇ ਕਿਹਾ ਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਮੈਂ ਚੰਗਾਈ ਲਿਖੂਗਾ ਤੇ ਬੋਲੂਗਾ ਜੇ ਤੁਸੀਂ ਜਿੰਨੇ ਵੀ ਵੈਦਰੇ ਕੀਤੇ ਆ ਉਹਨਾਂ ਦੇ ਉੱਤੇ ਉਤਰੇ ਨਹੀਂ ਬੇਰਜ਼ਕਾਰੀ ਇੰਨੀ ਹੋ ਗਈ ਹੈ ਝੂਠੇ ਮੁਕਾਬਲੇ ਪੁਲਿਸ ਦੇ ਫੇਰ ਸ਼ੁਰੂ ਹੋ ਗਏ ਆ ਤੇ ਰਿਸ਼ਵਤ ਖੋਰੀ ਇੰਨੀ ਹੋ ਰਹੀ ਹੈ ਤੇ ਪੰਜਾਬ ਦਾ ਹਾਲ ਬਹੁਤ ਬੁਰਾ ਹੋ ਗਿਆ ਕਿਤੇ ਵੀ ਲੁੱਟ ਹੋ ਜਾਂਦੀ ਹੈ ਕਿਤੇ ਵੀ ਕੁੱਟ ਹੋ ਜਾਂਦੀ ਹੈ ਤੇ ਮੈਂ ਤਾਂ ਇਹ ਸੱਚ ਬੋਲਣਾ ਪਰ ਇਹਨਾਂ ਨੂੰ ਬਰਫ਼ ਦੇ ਵਿੱਚ ਵੀ ਪਾਇਆ ਗਿਆ ਵਿਚਾਰੇ ਬੰਦੇ ਨੂੰ ਇਹੋ ਜੀ ਠੰਡ ਦੇ ਵਿੱਚ ਜਿਹੜੇ ਅੱਜ ਵੀ ਰਜਾਈ ਲੈ ਕੇ ਅਸੀਂ ਠੱਠਰ ਰਾਤ ਨੂੰ ਕੰਮ ਕੰਦੇ ਆ ਤੇ ਇਹੋ ਜਿਹੇ ਬਤੀਰਾ ਇਹ ਆਪਣੇ ਬੰਦਿਆਂ ਨਾਲ ਕਰਨਾ ਅਕਸਰ ਚੀਫਨਸ ਸਾਹਿਬ ਇੱਥੋਂ ਦੇ ਮੈਂਬਰ ਪਾਰਲੀਮੈਂਟ ਰਹੇ ਹੈ ਜਿਵੇਂ ਮੈਂ ਮੈਂਬਰ ਪਾਰਲੀਮੈਂਟ ਆ ਤੇ ਮੇਰਾ ਤਾਂ ਇਹ ਸਾਰਾ ਪਰਿਵਾਰ ਹੈ ਇਹ ਸਮਰੂਰ ਤੇ ਬਰਨਾਲਾ ਤੇ ਮਲੇਰਕੋਟਲਾ ਤੇ ਇਸ ਤਰ੍ਹਾਂ ਦਾ ਬੁੱਚੜ ਖਾਣਾ ਕਰਨਾ ਆਪਣੇ ਬੰਦਿਆਂ ਦੇ ਨਾਲ ਨਾਲੇ ਚੀਫ ਮਿਨਿਸਟਰ ਥੋੜੀ ਇਹ ਸੀਆਈਏ ਸਟਾਫ ਦੇ ਵਿੱਚ ਗੱਲ ਕਰਦਾ ਤੇ ਥਾਣੇਦਾਰਾਂ ਨੂੰ ਕਹਿੰਦਾ ਇਹਦੀ ਛਿੱਲ ਲਾ ਦੋ ਇਹ ਤਾਂ ਬਹੁਤ ਵੱਡਾ ਇਹ ਜ਼ੁਲਮ ਕੀਤਾ ਇਹ ਦੇ ਖਿਲਾਫ ਜੇ ਅਸੀਂ ਧਰਨਾ ਲਾਤਾ ਤੇ ਸਾਰਾ ਪੰਜਾਬ ਇਕੱਠਾ ਹੋ ਜਾਊਗਾ ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਦੇਖੋ ਮੇਰੇ ਵੋਟਰ ਵੀ ਹੋ ਤੁਸੀਂ ਸਾਡੇ ਜ਼ਿਲ੍ਹੇ ਦੇ ਚੀਫ ਮਿਨਿਸਟਰ ਵੀ ਹੋ ਤੈਨੂੰ 5-6 ਦਿਨਾਂ ਦੇ ਵਿੱਚ ਇਹ ਤੇ ਕੇਸ ਵਾਪਸ ਲੈ ਕੇ ਇਹਨੂੰ ਇੱਜ਼ਤ ਦੇ ਨਾਲ ਬਹਾਲ ਕਰੋ ਨਹੀਂ ਤਾਂ ਇਹਦੇ ਤੇ ਅਸਰ ਬੋਰਡ ਪੈੜਾ ਹੋਊਗਾ ਇਬਰਫ ਸੋਸਟੀ ਗੱਲ ਹੈ ਜੀ ਮੈਂ ਦੋ ਵਾਰੀ ਕੇਜਵੀਰ ਵਾਲ ਸਾਹਿਬ ਨੂੰ ਦਲੀਲ ਵੀ ਮਿਲੇ ਹੈ ਕਿ ਉਹਨਾਂ ਦੀ ਸਜ਼ਾ ਇਹ ਪੂਰੀ ਹੋ ਗਈ ਹੈ ਤੇ ਤੁਸੀਂ ਉਹਨਾਂ ਦੀ ਰਿਹਾਈ ਦਿਓ ਉਹ ਕਹਿੰਦੇ ਜੀ ਇਹ ਮੇਰੇ ਹਿੱਸੇ ਦੇ ਵਿੱਚ ਨਹੀਂ ਹੈ ਜਿਹੜਾ ਹੁਣ ਸਾਬਤ ਹੋ ਗਿਆ ਕਿ ਉਹਨਾਂ ਨੇ ਮੇਰੇ ਨਾਲ ਗਲਤ ਬਿਆਨ ਦਿੱਤਾ ਤੇ 26 ਸਾਲ ਭੁੱਲਰ ਸਾਹਿਬ ਜੇਲ੍ਹ ਦੇ ਵਿੱਚ ਰਹੇ ਹੈ ਦੂਜੇ ਪਾਸੇ ਬੀਬੀ ਬਾਣੂ ਦੇ ਉੱਤੇ ਜਿਨ੍ਹਾਂ ਨੇ ਜ਼ਬਰਜਨਾਹ ਕੀਤਾ ਸੀ ਇੱਕ ਮਸਮਾਨ ਬੀਬੀ ਦੇ ਉੱਤੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਤਲ ਕਰਤਾ ਸੀ ਉਹਨਾਂ ਨੂੰ ਪਿਛਲੇ ਸਾਲ ਜਿਹੜਾ ਆਜ਼ਾਦੀ ਦਾ ਦਿਨ 15 ਅਗਸਤ ਨੂੰ ਮਨਾਇਆ ਜਾਂਦਾ ਹੈ ਉੱਤਰ ਗੁਜਰਾਤ ਤੇ ਸੈਂਟਰ ਦੀ ਬੀਜਪੀ ਸਰਕਾਰ ਨੇ ਛੱਡ ਤੇ ਸੀਗੇ ਪਰ ਸਿੱਖਾਂ ਦੇ ਨਾਲ ਇਸ ਤਰ੍ਹਾਂ ਦਾ ਵਿਤਾਰਾ ਕਿਉਂ ਹੋ ਰਿਹਾ ਹੈ 32-33 ਸਾਲਾਂ ਦੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਐ ਤੇ ਅਜੇ ਤੱਕ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ ਇਹ ਬੜੀ ਸ਼ਰਮ ਦੀ ਗੱਲ ਹੈ ਰਾਜ ਮੰਤਰੀ ਜੀ ਇਹ ਜਿੱਥੇ ਮਰਜੀ ਇਹ ਕੋਈ ਬਣਾਵੇ ਨਾ ਬਣਾਵੇ ਪਰ ਮੁਸਲਮਾਨਾਂ ਦੀ ਮਸਜਿਦ ਨੂੰ ਤੋੜ ਕੇ ਭੰਨ ਕੇ ਉਦੇ ਉੱਤੇ ਰਾਮ ਮੰਦਰ ਦੀ ਸਾਰੀ ਕਰਨੀ ਬਿਲਕੁਲ ਸਾਡੇ ਮਜ਼ਬਬ ਦੇ ਖਿਲਾਫ ਹੈ ਸਿੱਖਾਂ ਨੇ ਤੇ ਰਾਜ ਦੇ ਵਿੱਚ ਤਾਂ ਅਸੀਂ ਸਵਾਮਾਨ ਇਹ ਬਨਾਰਸ ਦੇ ਜਿਹੜਾ ਮੰਦਰ ਹੈ ਮਹਾਰਾਜਾ ਰਣਜੀਤ ਸਿੰਘ ਨੇ ਸਵਾਮਾਨ ਸੋਨਾ ਚੜਾਇਆ ਸੀਗਾ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਮੁਸਲਮਾਨਾਂ ਲਈ ਮਸਜਿਦ ਬਣਾਈ ਸੀ ਹਰਗੋਬਿੰਦਪੁਰ ਤੇ ਮਹਾਰਾਜਾ ਰਣਜੀਤ ਸਿੰਘ ਨੇ ਕ੍ਰਾਂਚ ਸ਼ਰੀਫ ਲਗਾ ਕੇ ਮੁਸਲਮਾਨਾਂ ਨੂੰ ਵੰਡੀਆਂ ਸੀਗੀਆਂ ਤੇ ਮੇਰਾ ਮਤਲਬ ਹੈ ਜਦੋਂ ਰਾਜ ਹੁੰਦਾ ਹੈ ਉਦੋਂ ਤਾਂ ਸਾਰੇ ਹਰ ਦੇ ਲਈ ਕੁਛ ਨਾ ਕੁਛ ਕਰੀਦਾ ਪਰ ਇਸ ਤਰ੍ਹਾਂ ਦਾ ਵਤੀਰਾ ਕਰਨਾ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਮੋਦੀ ਸਾਹਿਬ ਸ਼ਾਹ ਜੀ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਜਿਵੇਂ ਉੱਥੇ ਕੈਂਡੀਡੇਟਾਂ ਦੇ ਵਿੱਚ ਮਰਵਾਤਾ ਇਹ ਦੀਪ ਇਹ ਆਪਣੇ ਮੈਨੇਜਰ ਸਾਹਿਬ ਨੂੰ ਫੇਰ ਇਹ ਮਲਕ ਨੂੰ ਫੇਰ ਸੁਖਦੂਲ ਸਿੰਘ ਨੂੰ ਫੇਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾ ਦੇਣਾ ਤੇ ਲਖਬੀਰ ਸਿੰਘ ਰੋਡੇ ਨੂੰ ਮਰਵਾ ਦੇਣਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾ ਦੇਣਾ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾ ਦੇਣਾ ਇਹ ਤਾਂ ਇਹ ਅਸੀਂ ਬਰਦਾਸ਼ਤ ਨਹੀਂ ਕਰਦੇ ਜਿਵੇਂ ਬ੍ਰਿਟਾਨੀਆ ਦੇ ਵਿੱਚ ਅਵਤਾਰ ਸਿੰਘ ਠੰਡੇ ਨੂੰ ਕੀਤਾ ਹੈਗਾ ਇਹ ਤਾਂ ਬਰਦਾਸ਼ਤ ਤੋਂ ਬਹੁਤ ਦੂਰ ਹੈ ਕਿ ਇਹ ਸਿੱਖ ਕਿਵੇਂ ਬਰਦਾਸ਼ਤ ਕਰ ਤੇ ਕੋਈ ਵੀ ਨਹੀਂ ਬੋਲਦਾ ਹੈਗਾ ਇਹ ਨਾ ਬਾਦਲ ਪਾਰਟੀ ਬੋਲਦੀ ਹੈ ਨਾ ਕੋਈ ਕਾਂਗਰਸ ਪਾਰਟੀ ਬੋਲਦੀ ਹੈ ਇਹ ਕਤਲ ਜਿਹੜੇ ਬਾਹਰ ਕੀਤੇ ਐ ਸੈਂਟਰ ਦੀ ਸਰਕਾਰ ਨੇ ਇਹਦੇ ਖਿਲਾਫ ਕੋਈ ਵੀ ਸਿੱਖ ਲੀਡਰ ਨਾ ਬਾਦਲ ਦਾਲ ਨਾ ਐਸਟੀਪੀਸੀ ਨਾ ਤਖਤਾਂ ਦੇ ਜਥੇਦਾਰ ਮੂੰਹ ਹੀ ਨਹੀਂ ਖੋਲਦੇ ਇਸ ਜ਼ਬਰਦਸਤ ਇਹ ਪਤਾ ਨਹੀਂ ਕੀ ਇਹਨਾਂ ਨੂੰ ਸੱਪ ਵੱਢ ਗਿਆ ਕਿ ਕੀ ਹੋ ਗਿਆ ਕਿ ਇਹ ਚੁੱਪਚਾਪ ਕੀਤੇ ਬੈਠੇ ਆ ਮਾਨ ਸਰ ਇੱਕ ਨਾ ਜੀ ਜਦੋਂ ਚੋਣਾ ਹੋਈਆਂ ਸਭਿਧਾਨ ਸਭਾ ਚੋਣਾਂ ਦੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਬੇਅਦਬੀ ਦਾ ਇਨਸਾਫ ਕੋਜੀ ਵੀ ਦੇਣ ਦੀ ਗੱਲ ਕਹੀ ਗਈ ਸੀ ਪਰ ਅੱਜ ਤੱਕ ਉਹ ਉਹ ਮਾਮਲੇ ਤੇ ਕੁਝ ਨਹੀਂ ਹੋਇਆ ਤੇ ਉਹਨਾਂ ਦੀ ਖਬਰ ਹੈ ਵੀ ਬੇਅਦਬੀਆਂ ਦੇ ਮਾਮਲੇ 'ਚ ਡੇਰਾ ਮੁਖੀ ਖਿਲਾਫ ਜਿਹੜਾ ਕੇਸ ਚਲਾਉਣ ਦੀ ਪੰਜਾਬ ਸਰਕਾਰ ਨੇ ਇਜਾਜ਼ਤ ਦਿੱਤੀ ਉਹਦੇ ਬਾਰੇ ਕੀ ਜਾਣਣਾ ਤੁਸੀਂ ਜਿਹੜਾ ਕੇਸ ਸੀ ਬੇਅਦਬੀਆਂ ਦਾ ਮਾਮਲਾ ਹਾਂ ਬੇਅਦਬੀਆਂ ਦਾ ਕੇਸ ਸੀ ਅਜੇ ਤੱਕ ਚੱਲੀ ਜਾਂਦਾ ਹੈ ਤੇ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈਆਂ ਪਰ ਜਿਹੜੀ ਚਾਰਜ ਸ਼ੀਟ ਹੈ ਉਹ ਅਦਾਲਤਾਂ ਦੇ ਵਿੱਚ ਦਿੱਤੀ ਗਈ ਹੈ ਇਸ ਕਰਕੇ ਅਸੀਂ ਆਪਣਾ ਜਿਹੜਾ ਮੋਰਚਾ ਚਲਾਇਆ ਹੋਇਆ ਸੀ ਉਹ ਹਾਲ ਦੀ ਘੜੀ ਮਸਤਲ ਕੀਤਾ ਗਿਆ ਕਿ ਅਸੀਂ ਦੇਖ ਲਈਏ ਕਿ ਜਿਹੜੇ ਚਾਰਟ ਸੀਟ ਸਬਮਿਟ ਕੀਤੀ ਹੈ ਅਦਾਲਤਾਂ ਦੇ ਵਿੱਚੋਂ ਤਾਂ ਕੀ ਬਣਦਾ ਹੈ ਤੇ ਉੱਤੋਂ ਦੀ ਐਸਟਪੀਸੀ ਦੇ ਇਲੈਕਸ਼ਨਸ ਆ ਰਹੇ ਐ ਫਿਰ ਸੰਤ ਜੁਨੈਰਸ ਦਿਨ ਵੀ ਨਾ ਬਣਦਾ ਜਨਮ ਦਿਨ ਆ ਗਿਆ 12 ਫਰਵਰੀ ਨੂੰ ਫਿਰ ਪਾਰਲੀਮੈਂਟ ਦੇ ਇਲੈਕਸ਼ਨਸ ਆ ਗਏ ਐ ਇਸ ਕਰਕੇ ਸਾਨੂੰ ਉਹ ਮੋਰਚਾ ਮਲਤਵੀ تھੋੜੀ ਦੇਰ ਲਈ ਕਰਦਾ ਪਿਆ ਤੇ ਅਸੀਂ ਫੇਰ ਜੇ ਗ੍ਰਿਫਤਾਰੀ ਨਾ ਹੋਈਆਂ ਉਸ ਨੂੰ ਫੇਰ ਸੁਰਜੀਤ ਕਰਾਂਗੇ 26 ਜਨਵਰੀ ਅਸੀਂ ਨਹੀਂ ਮਨਾ ਰਹੇ ਕਿਉਂ ਕਰਕੇ ਸਾਡੇ ਜਿਹੜੇ ਨਮਾਇंदे ਸੀਗੇ ਜਿਨ੍ਹਾਂ ਨੇ ਕਮੇਟੀ ਬਣੀ ਸੀਗੀ ਸੁਧਾਰ ਬਣਾਉਣ ਦੀ ਉਹਦੇ ਵਿੱਚ ਸਾਡੇ ਦੋ ਨਮਾਇंदे ਸੀ ਸਿੱਖਾਂ ਦੇ ਇੱਕ ਸਰਦਾਰ ਹੁਕਮ ਸਿੰਘ ਸੀ ਇੱਕ ਸਰਦਾਰ ਪੋਪਿੰਦਸਗਮਾਂ ਸੀਗੇ ਉਹਨਾਂ ਨੇ ਦਸਕਤ ਤਾਂ ਨਹੀਂ ਸੀ ਕੀਤੇ ਸਬਦਾਂ ਦੇ ਉੱਤੇ ਜੋ ਕਰਕੇ ਜਿਹੜੇ ਵੈਦੇ ਗਾਂਧੀ ਤੇ ਨਹਿਰੂ ਨੇ ਸਿੱਖਣ ਨਾਲ ਕੀਤੇ ਸੀਗੇ ਕਿ ਤੁਸੀਂ ਸਾਡੇ ਹਿੰਦੂਆਂ ਨਾਲ ਰਲ ਜਾਓ ਤੇ ਜਦੋਂ ਅੰਗਰੇਜ਼ਾਂ ਨੂੰ ਅਸੀਂ ਬਾਹਰ ਕੱਢਤਾ ਤੇ ਤੁਹਾਡੇ ਲਈ ਇੱਕ ਇਹੋ ਜਿਹਾ ਫਿੱਤਾ ਦਮਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿਕਮਾਨ ਸਕੋਗੇ ਤੇ ਸਾਡੇ ਉੱਤੇ ਤਾਂ ਇਹ ਇਹਨਾਂ ਨੇ ਇਨਾ ਜ਼ਬਰੂਨੀ 1947 ਤੋਂ ਬਾਅਦ ਕੀਤਾ ब्लू स्टार ਕੀਤਾ दरबार साहब ਦੇ ਉੱਤੇ ਹਮਲੇ ਕਰਤੇ ਐ ਬਾਹਰ ਦੇ ਮੁਲਕਾਂ ਸਿੱਖ ਮਾਰਨੇ ਸ਼ੁਰੂ ਕਰਤੇ ਐ ਤੇ ਇਹ ਤਾਂ ਇਹ ਅਸੀਂ ਕਾਲਾ ਦਿਵਸ ਬਣਾ ਰਹੇ 26 ਤਰੀਕ ਨੂੰ ਮੁਗਗੇ ਤੇ ਸਾਰਿਆਂ ਨੂੰ ਉੱਥੇ ਪਹੁੰਚਣਾ ਚਾਹੀਦਾ ਹੈ ਕਿ ਅਪਣ ਪਸੰਦ ਤਰੀਕੇ ਨਾਲ ਅਸੀਂ ਕਹੀਏ ਕਿ ਇਹ ਜਿਹੜਾ ਸਬਦਾਂ ਤੁਸੀਂ ਇਹ ਬਣਾ ਰਹੇ ਹੋ ਇਹ ਬਿਲਕੁਲ ਬੋਗਸ ਹੈ ਤੇ ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਤੁਸੀਂ ਸੱਦੇ ਸੀ ਪਰ ਜਿਹੜੇ ਸਿੱਖਰ ਦੇ ਉੱਤੇ ਕਤਲਬਾਹ ਕਰ ਦੱਤੇ ਹੈ ਬਾਈਡਨ ਸਾਹਿਬ ਅਮਰੀਕਾ ਦੇ ਪ੍ਰਧਾਨ ਨੇ ਕਿਹਾ ਕਿ ਅਸੀਂ 26 ਤਰੀਕ ਦੀ ਮਿਲਟਰੀ ਪਰੇਡ ਦੇ ਵਿੱਚ ਹਾਜ਼ਰ ਨਹੀਂ ਹੋਵਾਂਗੇ ਤੇ ਜਾਪਾਨ ਦੇ ਪ੍ਰਾਈਮ ਮਿਨਿਸਟਰ ਨੂੰ ਵੀ ਸੱਦੇ ਗਿਆ ਸੀਗਾ ਤੇ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੂੰ ਸੱਦੇ ਸੀ ਕਿਉਂ ਕਰਕੇ ਜਿਹੜਾ ਸਮਝੌਤਾ ਡਿਫੈਂਸ ਦਾ ਹੋਇਆ 3 ਦੇ ਕਲਫ ਗਾਰਡ ਉਹਦੀ ਵੀ ਮੀਟਿੰਗ ਸੀਗੀ ਜਪਾਨ ਤੇ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਜਵਾਬ ਦਿੱਤਾ ਕਿ ਅਸੀਂ ਇਸ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵਾਂਗੇ ਸੋ ਮੇਰਾ ਮਤਲਬ ਸਿੱਖਾ ਦਾ ਮਸਲਾ ਬਹੁਤ ਜ਼ਿਆਦਾ ਪੱਕਿਆ ਹੋਇਆ ਹੈ ਕਿ ਬਾਹਰਲੇ ਮੁਲਕਾਂ ਦੇ ਵਿੱਚ ਮੋਦੀ ਸਾਹਿਬ ਸ਼ਾਂਤ ਸਾਹਿਬ ਦੀ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਤੇ ਇਹ ਜਿਹੜੇ ਰੋ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ ਤੇ ਕੈਬਨਿਟ ਸੈਕਟਰੀ ਹੈ ਇਹਨਾਂ ਦੀ ਜ਼ਰੂਰਤ ਕਿਵੇਂ ਪਈ ਕਿ ਬਾਹਰ ਦੇ ਮੁਲਕਾਂ ਦੇ ਵਿੱਚੋਂ ਉਹਨਾਂ ਦੀ ਇਹ ਜਿਹੜੀ ਸੋਵਰੈਨਿਟੀ ਸੀ ਉਹਨਾਂ ਦੀ ਬਾਦਸ਼ਾਹੀ ਸੀ ਉਹਨੂੰ ਤੋੜ ਕੇ ਇਹਨਾਂ ਨੇ ਆਪਣੇ ਇੰਟੈਲੀਜੈਂਸ ਏਜੰਸੀਸ ਤੋਂ ਸਿਕਾ ਨੂੰ ਉਥੇ ਅਸੈਸਿਨੇਟ ਤੇ ਕਤਲ ਕਰਵਾਇਆ ਮਾਨਦਾਲਾ ਪੰਜਾਬ ਦੇ ਵਿੱਚ ਕਿੰਨੀਆਂ ਸ਼ੀਟਾਂ ਦਾ ਜਿਹੜਾ ਲੋਕ ਸਭਾ ਲੜੇਗਾ ਅਸੀਂ ਵਿਚਾਰ ਕਰ ਰਹੇ ਹਾਂ ਜੀ ਅਸੀਂ ਸਾਰਿਆਂ ਦੇ ਨਾਲ ਮਿਲ ਵਰਤਨ ਕਰ ਰਹੇ ਹਾਂ ਕਿ ਕਿਵੇਂ ਹੋਊਗਾ ਜੋ ਕਰਕੇ ਅਸੀਂ ਸਮਝਦੇ ਹਾਂ ਕਿ ਬਦਮਨੀ ਫੈਲਣ ਵਾਲੀ ਹੈ ਜਿਹੜਾ راہુલ ਗਾਂਧੀ ਦੀ ਜਿਹੜੀ ਯਾਤਰਾ ਹੈ ਕੀ ਆਸਾਮ ਦੇ ਵਿੱਚ ਉਹਦੇ ਉੱਤੇ ਪਾਬੰਦੀ ਲਾਤੀ ਹੈ ਤੇ ਉਹਦੇ ਤੇ ਲਾਠੀ ਚਾਰਜ ਵੀ ਕੀਤੇ ਹੈਗੇ ਆ ਤੇ ਇਹ ਜਿਹੜੀ ਬਦਅਮਣੀ ਜਿਹੜੀ ਫੈਲ ਗਈ ਇਹਦੇ ਤੋਂ ਜਿਹੜਾ ਨਤੀਜਾ ਨਿਕਲਣਾ ਹੈ ਤੇ ਇਹਦੇ 'ਚ ਨਵਾਂ ਪਰਿਵਰਤਨ ਆ ਰਿਹਾ ਹੈ ਉਹ ਦੇਖ ਕੇ ਸਮਝੌਤੇ ਕਰਕੇ ਅਸੀਂ ਇਲੈਕਸ਼ਨ ਲੜਾਂਗੇ ਸਾਰੇ। ਉਹਨਾਂ ਨੇ ਵੀ ਕਿਹਾ ਪਾਰਟੀ ਬਣਾਉਣ ਲਈ ਮਾਸਾ। ਹਾਂਜੀ। ਲੱਖਾ ਸੁਧਾਨਾ ਨੇ ਵੀ ਐਲਾਨ ਕੀਤਾ ਤੁਹਾਨੂੰ ਸਾਡੇ ਸਾਥੀ ਨੇ ਜੀ ਕਿ ਪਾਰਟੀ ਬਣਾਉਣ ਦਾ ਐਲਾਨ ਕੀਤਾ ਉਹਨਾਂ ਨੇ ਵੀ ਕਿ ਅਸੀਂ ਜਰੂਰ ਬਣਾਵਾਂਗੇ ਲੱਖਾ ਸੁਧਾਨਾ ਜੀ ਨੇ। ਹਾਂਜੀ। ਲੱਖਾ ਸੁਧਾਨਾ ਜੀ ਉਹਨਾਂ ਨੇ ਕਿਹਾ ਪਾਰਟੀ ਬਣਾਵਾਂਗੇ ਜੀ ਅਸੀਂ ਆਪਦੀ ਨਾਮੀ। ਸਾਰੇ ਤੁਸੀਂ ਵੀ ਬਣਵਾ ਸਕਦੇ ਹੋ ਜੀ ਇਹ ਚ ਕੀ ਹਰ ਜਾਏ। ਇਹ ਤੁਹਾਡੇ ਸਾਥੀ ਰਹੇ ਜੀ ਉਹਨਾਂ ਨਾਲ ਕੋਈ ਸਲਾਹ ਕੋਈ ਇਸ ਤਰ੍ਹਾਂ ਦੀ ਬੋਸਾ ਦੇ ਜਾਂ ਪਾਰਟੀ 'ਚ ਤੁਹਾਡੇ ਬਿਲਕੁਲ ਤੁਹਾਡੇ ਨਾਲ। ਨੇ ਅਸੀਂ ਸਾਡੇ ਖਿਆਲ ਦੇ ਵਿੱਚ ਆਇਆ ਨਹੀਂ ਤੁਹਾਡੇ ਜ਼ਰੀਏ ਆਇਆ ਤੇ ਪਤਾ ਕਰਕੇ ਫਿਰ ਅਸੀਂ ਗੱਲਬਾਤ ਕਰ ਲਾਂਗੇ ਜੀ ਹਾਂ ਪਰ ਪਾਰਟੀ ਤਾਂ ਕੋਈ ਵੀ ਬਣਵਾ ਸਕਦਾ ਇਹ ਵਿੱਚ ਕੀ ਆ